ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤਰਨਤਾਰਨ ਜ਼ਿਲ੍ਹੇ ਦੇ ਕੰਗ ਪਿੰਡ ਵਿਖੇ ਉਸ ਪੀੜਤ ਸਿੱਖ ਪਰਿਵਾਰ ਦੇ ਘਰ ਪੁੱਜੇ, ਜਿੱਥੇ ਬੀਤੇ ਦਿਨੀਂ ਨੌਜਵਾਨ ਸਿੱਖ ਬੀਬੀ ਗੁਰਪ੍ਰੀਤ ਕੌਰ ਦਾ ਗੁਰਬਾਣੀ ਦਾ ਪਾਠ ਕਰਦੇ ਹੋਏ ਦਿਨ ਦਿਹਾੜੇ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਜਥੇਦਾਰ ਗੜਗੱਜ ਸਿੱਖ ਬੀਬੀ ਦੇ ਪਰਿਵਾਰਕ ਮੈਂਬਰਾਂ ਅਤੇ ਬੱਚਿਆਂ ਨਾਲ ਮੁਲਾਕਾਤ ਕਰਕੇ ਉਹਨਾਂ ਦਾ ਦੁੱਖ ਸਾਂਝਾ ਕੀਤਾ। ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪਰਿਵਾਰ ਨੂੰ ਇਨਸਾਫ ਦਿਵਾਉਣ ਵਿੱਚ ਹਰ ਪੱਧਰ ਉੱਤੇ ਸਹਿਯੋਗ ਦਾ ਭਰੋਸਾ ਦਿੱਤਾ।
ਅੱਜ ਪੰਜਾਬ ਦਾ ਦਰਦ ਕਿੱਥੇ ਆ ਗਿਆ? ਸਾਡੀ ਭੈਣ ਇੱਥੇ ਆਪਣੇ ਘਰ ਦੇ ਵਿੱਚ ਬੈਠੀ ਪਾਠ ਕਰ ਰਹੀ ਸੀ, ਇੱਕ ਸਾਲ ਦੀ ਬੱਚੀ ਨਾਲ ਆ। ਭਾਈ ਗੁਰਦਾਸ ਜੀ ਕਹਿੰਦੇ ਵੀ ਵਾੜ ਖੇਤਾਂ ਨੂੰ ਲਾਈ ਜਾਂਦੀ ਆ ਭਈ ਉਹ ਖੇਤਾਂ ਦੀ ਰਾਖੀ ਕਰਨ, ਪਰ ਜੇ ਵਾੜ ਹੀ ਖੇਤ ਨੂੰ ਖਾ ਜੇ ਤੇ ਬੰਦਾ ਕਿੱਥੇ ਜਾਊ? ਘਰ ਬੰਦਾ ਬਣਾਉਂਦਾ ਵਾ ਵੀ ਮੈਂ ਘਰ ਦੇ ਵਿੱਚ ਸੁਰੱਖਿਅਤ ਆ, ਮੈਂ ਸੇਫ ਹਾਂ, ਪਰ ਜੇ ਘਰ ਦੇ ਵਿੱਚ ਹੀ ਆਣ ਕੇ ਕੋਈ ਮਾਰ ਦੇ ਤੇ ਦੱਸੋ ਬੰਦਾ ਘਰ ਤੋਂ ਬਾਅਦ ਵੀ ਥੱਲੇ ਕਿੱਥੇ ਰਹੂਗਾ? ਇਹ ਜੋ ਕੁਝ ਵੀ ਹੋਇਆ ਬੜਾ ਮੰਦਭਾਗਾ, ਦਿਲ ਨੂੰ ਹਰ ਇੱਕ ਦੇ ਨੂੰ ਵਲੂੰਧਰਨ ਵਾਲਾ, ਔਰ ਪੂਰੀ ਦੁਨੀਆ ਦੇ ਵਿੱਚ ਇਸ ਘਟਨਾ ਨੇ ਸਾਨੂੰ ਸੋਚਣ ਲਈ ਇਹ ਮਜਬੂਰ ਕੀਤਾ ਵੀ ਅਸੀਂ ਕਿਸ ਪਾਸੇ ਤੁਰ ਪਏ ਹਾਂ, ਸਾਡੀ ਸੁਸਾਇਟੀ ਕਿਸ ਪਾਸੇ ਨੂੰ ਤੁਰ ਪਈ ਆ। ਕਿ ਅੱਗੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਤਾਂ ਬੱਚੇ ਨੂੰ ਤੇ ਬੀਬੀਆਂ ਨੂੰ ਕੋਈ ਮਾੜੀ ਨਿਗਾਹ ਨਾਲ ਵੇਖਦਾ ਵੀ ਨਹੀਂ ਆ। ਦੁਸ਼ਮਣ ਦੀ ਵੀ ਕਹਿੰਦੇ ਧੀ ਹੋਵੇ ਤੇ ਉਹਦੇ ਨਾਲ ਕੋਈ ਬਦਸਲੂਕੀ ਨਹੀਂ ਕਰਦਾ, ਕੋਈ ਇਦਾਂ ਦੀ ਕਤਲੋਗਾਰਤ ਨਹੀਂ ਕਰਦਾ। ਪਰਸੋਂ ਦੀ ਘਟਨਾ ਹੋਈ, ਅੱਜ ਤੀਜਾ ਦਿਨ ਹੋ ਗਿਆ ਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ? ਕੀ ਕੀਤਾ ਵਾ? ਕੋਈ ਲੱਭਿਆ ਵਾ? ਇਹੋ ਜਿਹੇ ਬੰਦੇ ਜੇ ਸਰਕਾਰ ਨਹੀਂ ਲੱਭਦੀ ਫਿਰਦੀ ਹੈ ਤੇ ਚਲਦੀ ਫਿਰਦੀ ਮੌਤ ਆ। ਜਿੱਥੇ ਵੀ ਇਹ ਬੰਦੇ ਹੈਗੇ ਆ, ਉਹਨਾਂ ਨੂੰ ਲੱਭੇ ਤੇ ਲੱਭ ਕੇ ਜੋ ਵੀ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਵਾ, ਉਹ ਦਿੱਤੀ ਜਾਣੀ ਚਾਹੀਦੀ। ਬਾਕੀ ਅਸੀਂ ਇਸ ਪਰਿਵਾਰ ਦੇ ਨਾਲ।